ਛੋਟੇ ਤੇ ਵੱਡਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਮੈਂ ਅੱਜ ਕਈ ਦਿਨਾਂ ਮਗਰੋਂ ਹੋਇਆ ਲਾਈਵ। ਲਾਈਵ ਹੋਣ ਦਾ ਕਾਰਨ ਕੀ ਹੈ, ਉਹ ਵੀ ਦੱਸ ਦਿਆਂ ਤੁਹਾਨੂੰ। ਤੇ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਭੈਣ ਭਰਾ ਆਪਣੇ ਨਾਲ ਲਾਈਵ ਤੇ ਜੁੜ ਜਾਓ। ਹਾਂਜੀ, ਵੱਧ ਤੋਂ ਵੱਧ ਆਪਣੇ ਨਾਲ ਲਾਈਵ ਤੇ ਜੁੜ ਜਾਵੋ ਤੇ ਵੀਡੀਓ ਨੂੰ ਗੌਰ ਨਾਲ ਸੁਣਿਓ, ਗੌਰ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਸੁਣ ਕੇ, ਕਿਉਂਕਿ ਜਿਹੜੀ ਅੱਜ ਮੈਂ ਇਹ ਵੀਡੀਓ ਤੁਹਾਡੇ ਨਾਲ ਲਾਈਵ ਕਰ ਰਿਹਾ, ਬਹੁਤ ਜਾਣਕਾਰੀ ਵਾਲੀ ਵੀ ਆ ਅਤੇ ਸ਼ੇਅਰ ਕਰਨੀ ਵੀ ਤੁਹਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਇਹ ਵੀਡੀਓ ਮੈਂ ਬਣਾ ਰਿਹਾ ਲਾਈਵ ਤੇ ਇਸ ਟਾਈਮ ਨਾ ਮੈਂ ਲਾਈਵ ਜੁੜਿਆ ਹੋਇਆ ਵੀਰ ਮੇਰੇ ਤੁਹਾਡੇ ਨਾਲ। ਜਿਹੜੇ ਵੀ ਵੀਰ ਆਪਣਾ ਲਾਈਵ ਤੇ ਆ ਰਹੇ ਨੇ, ਉਹ ਤੁਸੀਂ ਮੇਰੇ ਨਾਲ ਕਮੈਂਟ ਵੀ ਕਰ ਸਕਦੇ ਹੋ। ਮੈਂ ਲਾਈਵ ਕਿਉਂ ਹੋਇਆ, ਦੱਸਦਾ ਤੁਹਾਨੂੰ ਕਾਰਨ। ਹਾਂਜੀ, ਲਾਈਵ ਮੈਂ ਹੋਇਆ ਇਸ ਕਰਕੇ, ਜਿਹੜਾ ਕਿ ਮੈਂ ਨਿੱਤ ਜਦੋਂ ਸਰਹਿੰਦ ਤੋਂ ਪਿੰਡ ਵੱਲ ਆਉਂਦਾ, ਇਹ ਕੰਮਕਾਰ ਹਰੇਕ ਬੰਦਾ ਕਰਦਾ ਹੈ ਨਾ, ਜਿਵੇਂ ਕਿ ਬਾਈਕ 'ਤੇ ਆਉਂਦੇ ਹਾਂ, ਮੋਟਰਸਾਈਕਲ 'ਤੇ, ਤੇ ਤੁਹਾਨੂੰ ਸਭ ਨੂੰ ਪਤਾ ਹੀ ਆ ਜਿਹੜਾ ਕਿ Sirhind Road Patiala ਇਹ ਰੋਡ ਬਣ ਰਿਹਾ ਏ, ਚੱਲ ਰਿਹਾ ਇਸ 'ਤੇ ਕੰਮ। ਕਾਫੀ ਸਮਾਂ ਹੋ ਚੁੱਕਿਆ ਏ ਬਣਦੇ ਨੂੰ, ਸਾਲ ਤੋਂ ਉੱਪਰ ਹੋ ਗਿਆ ਹੋਣਾ ਸਮਾਂ, ਹੈ ਨਾ, ਜੋ ਕਿ ਇਹ ਰੋਡ 50-60 ਫੁੱਟ ਚੌੜਾ ਹੋ ਰਿਹਾ ਏ, ਪਰ ਕਾਫੀ ਸਮਾਂ ਹੋ ਚੁੱਕਿਆ ਇਸ ਨੂੰ ਕੰਮ ਨੂੰ ਚੱਲਦੇ ਹੋਏ ਨੂੰ, ਤੇ ਜਿਸ ਕਰਕੇ ਲੋਕਾਂ ਨੂੰ ਵੀ ਬਹੁਤ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਏ। ਜਿਵੇਂ ਕਿ ਕਈ ਜਗ੍ਹਾ ਤਾਂ ਪੁਲੀਆਂ ਦੱਬ ਰਹੇ ਨੇ ਜਦੋਂ ਮੀਂਹ ਬਰਸਾਤਾਂ ਪੈਂਦੀਆਂ ਨੇ। ਉਸ ਸਮੇਂ ਜਿਵੇਂ ਕਿ ਮੀਂਹ ਪੈਂਦਾ ਏ ਅਤੇ ਪਾਣੀ ਹੇਠਾਂ ਨੂੰ ਕ੍ਰੋਸ ਹੋਵੇ, ਸੜਕ ਦੇ ਉੱਪਰ ਨੂੰ ਨਾ ਲੰਘੇ ਵੀ, ਤਾਂ ਜੋ ਕਿ ਸੜਕ ਦਾ ਵੀ ਜ਼ਿਆਦਾ ਨੁਕਸਾਨ ਨਾ ਹੋਵੇ ਔਰ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਪਾਣੀ ਦੇ ਨਾਲ। ਸੜਕ ਦੇ ਉੱਪਰੋਂ ਜਿਵੇਂ ਕੋਈ ਵਹੀਕਲ ਲੰਘਦੇ ਨੇ, ਜਦੋਂ ਕਿਤੇ ਪਾਣੀ ਉੱਪਰ ਦੀ ਲੰਘਦਾ ਸੜਕ ਦੇ ਉੱਪਰ, ਤਾਂ ਧੱਕ ਮਾਰਦਾ ਏ ਕਿਸੇ ਵੀ ਵਹੀਕਲ ਨੂੰ, ਹੈ ਨਾ, ਪਾਣੀ। ਅਤੇ ਬਾਕੀ ਗੱਲ ਰਹੀ ਮੁੱਖ ਜਿਹੜੀ ਗੱਲ ਦੱਸਣੀ ਹੈ ਤੁਹਾਨੂੰ, ਜਿਵੇਂ ਕਿ ਆਪਾਂ ਨਾ ਪਿੰਡ ਜੋ ਕਿ ਚੌਰਵਾਲਾ, ਜੋ ਕਿ ਕਾਗਜ਼ਾਂ ਦੇ ਵਿੱਚ ਨਰਾਇਣਗੜ੍ਹ ਲਿਖਿਆ ਹੋਇਆ ਏ, ਅਤੇ ਚੌਰਵਾਲੇ ਤੋਂ ਲੈ ਕੇ ਪਿੰਡ ਰੁੜਕੀ ਤੱਕ ਕਾਫੀ ਇਸ ਰੋਡ 'ਤੇ ਨਾ ਬਜਰੀ ਖਿਲਰੀ ਹੋਈ ਆ। ਬਜਰੀ ਜਾਣੀ ਕਿ ਰੋੜੇ, ਬਰੀਕ ਰੋੜੇ ਖਿਲਰੇ ਹੋਏ ਨੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜਿਵੇਂ ਕਿ ਉੱਥੇ ਖਿਲਾਰੇ ਵੇ ਹੋਣ। ਮੈਂ ਇਸ ਵੀਡੀਓ ਲਈ ਤੁਹਾਡੇ ਨਾਲ ਮੈਂ ਇਸ ਲਈ ਸਾਂਝੀ ਕਰ ਰਿਹਾ ਏ ਲਾਈਵ ਕਰਕੇ, ਤਾਂ ਜੋ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੀ ਇਹ ਬਜਰੀ ਆ, ਇਹ ਇੱਕ ਮੌਤ ਦਾ ਕਾਰਨ ਬਣੀ ਹੋਈ ਆ। ਹੁਣ ਜਿਵੇਂ ਆਪਾਂ ਬ੍ਰੇਕਾਂ ਨਹੀਂ ਲਾ ਸਕਦੇ ਗੇ ਇਸ ਬਜਰੀ ਦੇ ਉੱਪਰ, ਜਦੋਂ ਤੁਹਾਡੇ ਕੋਲ ਕੋਈ ਵਹੀਕਲ ਹੋਵੇਗਾ, ਜਿਵੇਂ ਹੁਣ ਅਚਾਨਚੱਕ ਜ਼ਿਆਦਾ ਬਜਰੀ ਆ ਗਈ, ਤੁਹਾਡੇ ਸਾਹਮਣੇ ਢੇਰ ਲੱਗਿਆ ਹੋਇਆ ਸਾਹਮਣੇ ਆ ਗਿਆ, ਤਾਂ ਤੁਸੀਂ ਉਸ ਉੱਪਰ ਕਿਵੇਂ ਬ੍ਰੇਕਾਂ ਲਾ ਦੋਗੇ? ਉੱਪਰੋਂ ਬਰੀਕ ਆ ਉਹ ਬਜਰੀ। ਅਤੇ ਜੇਕਰ ਤੁਸੀਂ ਉਸ ਬਜਰੀ ਉੱਪਰ ਬ੍ਰੇਕਾਂ ਲਾਉਂਦੇ ਹੋ ਤਾਂ ਡਿੱਗ ਜਾਂਦੇ ਹੋ, ਤਾਂ ਤੁਹਾਡੇ ਕਿੰਨੀਆਂ ਸੱਟਾਂ ਲੱਗ ਸਕਦੀਆਂ ਨੇ। ਪਿੱਛੋਂ ਕੋਈ ਵਾਹਨ ਆਉਂਦਾ, ਜਿਵੇਂ ਕੋਈ ਬੱਸ, ਟਰੱਕ ਆ, ਜੇ ਉਹ ਆ ਗਿਆ, ਉਹ ਵੀ ਕੁਚਲ ਦੇਵੇਗਾ ਬੰਦੇ ਨੂੰ। ਉਹ ਵੀ ਇੱਕੇ ਲਗਤ ਬ੍ਰੇਕਾਂ ਤਾਂ ਉਹ ਵੀ ਨਹੀਂ ਮਾਰ ਸਕਦੇ ਹੈਗੇ, ਜਿਵੇਂ ਕਿ ਉਹਨਾਂ ਵਿੱਚ ਵੀ ਸਵਾਰੀਆਂ ਹੁੰਦੀਆਂ ਨੇ, ਪਿੱਛੇ ਵੀ ਗੱਡੀਆਂ ਕਾਰਾਂ ਹੁੰਦੀਆਂ ਨੇ। ਇਹ ਪਰ ਅਣਗਹਿਲੀ ਕਿਹਨਾਂ ਦੀ ਹੈ? ਇਹ ਸੜਕ ਬਣਾਉਣ ਵਾਲਿਆਂ ਦੀ ਆ। ਇੱਕ ਤਾਂ ਉਹ ਮਟੀਰੀਅਲ ਦਾ ਬਹੁਤ ਨੁਕਸਾਨ ਕਰ ਰਹੇ ਨੇ ਅਤੇ ਲੋਕਾਂ ਦੀ ਵੀ ਜਾਨ ਮਾਲ ਦਾ ਕਾਰਨ ਬਣ ਰਹੇ ਨੇ ਉਹ। ਜਿਵੇਂ ਕਿ ਬਜਰੀ ਹੈ ਜਿਹੜੀ ਖਿਲਰੀ ਹੋਈ ਹੈ ਨਾ, ਲੋਕਾਂ ਦੀ ਜਾਨ ਦਾ ਹੀ ਕਾਰਨ ਬਣ ਰਹੀ ਆ। ਮੈਂ ਵੀ ਰਸਤੇ ਵਿੱਚ ਆ ਰਿਹਾ ਸੀਗਾ, ਅੱਜ ਦੂਸਰੀ ਵਾਰ ਬਚਿਆ ਮੈਂ। ਮੈਂ ਅੱਜ ਦੂਸਰੀ ਵਾਰ ਬਚਿਆ ਅਤੇ ਮੈਂ ਕਈ ਦਿਨਾਂ ਤੋਂ ਸੋਚ ਰਿਹਾ ਸੀਗਾ ਵੀ ਇਸ 'ਤੇ ਮੈਂ ਵੀਡੀਓ ਬਣਾਵਾਂ, ਲਾਈਵ ਕਰਾਂ, ਪਰ ਮੈਂ ਅੱਜ ਮਨ ਮੇਰਾ ਨਾ ਗੁੱਸੇ ਦੇ ਵਿੱਚ ਆ ਗਿਆ, ਉਦਾਸ ਜਿਹਾ ਹੋਇਆ। ਮੈਨੂੰ ਕਈ ਮਨ ਦੇ ਵਿੱਚ ਖਿਆਲ ਆਏ ਵੀ ਮਿੱਤਰਾ ਦੇਖੋ, ਜੇ ਹੁਣ ਗਿਰ ਜਾਂਦੇ, ਕਿਸੇ ਦਾ ਕੁਛ ਨਹੀਂ ਜਾਣਾ ਸੀਗਾ, ਕਿਸੇ ਦਾ ਕੁਛ ਨਹੀਂ ਜਾਣਾ ਸੀਗਾ ਅਤੇ ਇਹਨਾਂ ਦਾ ਕੀ ਜਾਣਾ। ਪਰ ਪ੍ਰਸ਼ਾਸਨ ਤੱਕ ਵੀਡੀਓ ਇਹ ਪਹੁੰਚੇ, ਤੁਸੀਂ ਇੰਨੀ ਦੇਰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿ ਇਹ ਪ੍ਰਸ਼ਾਸਨ ਤੱਕ ਜਾਵੇ ਵੀਡੀਓ। ਕਮੈਂਟ ਵਧੀਆ ਕਰਿਓ ਵੀ ਗਲਤੀ ਕਿਹਦੀ ਆ। ਜਿਹੜੀ ਇਹ ਰੋਡ ਬਣ ਰਿਹਾ ਏ, ਇਹ ਚਲੋ ਵਧੀਆ ਬਣ ਰਿਹਾ, ਚੌੜਾ ਹੋ ਰਿਹਾ, ਇਹ ਚੰਗੀ ਗੱਲ ਆ ਵੀ ਹੁਣ ਅੱਗੇ ਅੱਗੇ ਟ੍ਰੈਫਿਕ ਵੱਧਦੀ ਜਾ ਰਹੀ ਆ, ਪਰ ਇਸ ਦੇ ਵਿਚਾਲੇ ਇੱਕ ਉਹ ਬਣਨਾ ਚਾਹੀਦਾ ਏ ਵਿਚਾਲੇ ਰੈਂਕ ਜਿਹਾ, ਤਾਂ ਜੋ ਕਿ ਗੱਡੀਆਂ ਕਾਰਾਂ ਸਾਈਡ 'ਤੇ ਨੂੰ ਹੋ ਕੇ ਲੰਘਣ। ਬਾਕੀ ਤੁਸੀਂ ਕਮੈਂਟ ਕਰਕੇ, ਤੁਸੀਂ ਆਪਣੇ ਕਮੈਂਟ ਕਰੋ ਵਧੀਆ ਹੈ ਨਾ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਇਸ ਨੂੰ ਨਾ, ਤਾਂ ਜੋ ਕਿ ਇਹ ਪ੍ਰਸ਼ਾਸਨ ਤੱਕ ਪਹੁੰਚੇ। ਉਹਨਾਂ ਨੂੰ ਜਿਹੜੀ ਸੜਕ ਵਿਭਾਗ ਵਾਲੇ ਨੇ, ਉਹਨਾਂ ਨੂੰ ਆਪਣੀ ਅਣਗਹਿਲੀ ਦਾ ਅਹਿਸਾਸ ਹੋਵੇ, ਜਿਹੜੀ ਉਹ ਗਲਤੀ ਕਰ ਰਹੇ ਨੇ ਇਸ ਰੋਡ ਉੱਪਰ, ਇੰਨੀ ਬਜਰੀ ਖਿਲਾਰ ਰਹੇ ਨੇ। ਦੇਖੋ, ਇੰਨੇ ਟੈਕਸ ਲਿੱਤੇ ਜਾਂਦੇ ਨੇ ਵੀ ਰੋਡ ਵਧੀਆ ਹੋਵੇ। ਹੁਣ ਰੋਡ ਦੇ ਉੱਪਰ ਉਹੀ ਹਾਲ ਨੇ, ਨਵੇਂ ਰੋਡ ਬਣਨ ਦੇ ਉੱਪਰ ਵੀ ਟੋਏ। ਹੁਣ ਕਈ ਜਗ੍ਹਾ ਤਾਂ ਇੰਨੀ ਬਜਰੀ ਲੁੱਕ ਖਿਲਾਰੀ ਹੋਈ ਆ, ਥੜੇ ਬਣ ਗਏ। ਹੁਣ ਰਾਤ ਨੂੰ ਪਤਾ ਨਹੀਂ ਲੱਗਦਾ ਹਨੇਰੇ ਦੇ ਵਿੱਚ, ਕਈ ਤਾਂ ਮੋਟਰਸਾਈਕਲ ਵਾਲੇ ਡਿੱਗ ਜਾਂਦੇ ਨੇ, ਬ੍ਰੇਕਾਂ ਵੀ ਨਹੀਂ ਬੰਦਾ ਮਾਰ ਸਕਦਾ ਉਸ ਸਮੇਂ। ਇੱਕ ਲਖਤ ਬ੍ਰੇਕਾਂ ਮਾਰਾਂਗੇ, ਪਿੱਛੋਂ ਗੱਡੀ ਕਾਰ ਫੇਰ ਚੜ੍ਹ ਜਾਵੇਗੀ। ਅਤੇ ਬਜਰੀ ਵਿੱਚ ਤਾਂ ਵੈਸੇ ਬ੍ਰੇਕਾਂ ਨਹੀਂ ਲੱਗਦੀਆਂ ਹੈਗੀਆਂ। ਕੋਈ ਸ਼ੌਂਕ ਨਹੀਂ ਹੈਗਾ ਮੇਰਾ ਵੀਡੀਓ ਬਣਾਉਣ ਦਾ। ਅਤੇ ਹੁਣ ਇੰਨੀ ਬਜਰੀ ਖਿਲਰੀ ਹੋਈ ਆ ਅਤੇ ਜਿਹੜੀਆਂ ਕਈ ਗੱਡੀਆਂ ਕਾਰਾਂ ਜਿਵੇਂ ਕਿ ਖਦਾਨਾਂ ਵਿੱਚ ਬੜੀਆਂ ਦਿਖਦੀਆਂ ਨੇ ਸਵੇਰ ਤੱਕ। ਆਹ ਜਿਹੜੇ ਬੜੇ ਵਹੀਕਲ ਨੇ, ਜਿਵੇਂ ਕਿ ਲੋਡ ਵਾਲੀਆਂ ਗੱਡੀਆਂ ਹੋ ਗਈਆਂ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਨੁਕਸਾਨ ਹੁੰਦਾ ਏ।
ਹਾਂਜੀ, ਬਾਕੀ ਵੀਰ ਮੇਰੇ ਦੇਖੋ, ਤੁਸੀਂ ਹੋਰ ਬਹੁਤ ਵੀਡੀਓ ਦੇਖਦੇ ਹੋ, ਉਹਨਾਂ ਨੂੰ ਵੀ ਲਾਈਕ ਕਮੈਂਟ ਕਰਦੇ ਹੋ, ਹੈ ਨਾ, ਅਤੇ ਸ਼ੇਅਰ ਵੀ ਕਰਦੇ ਹੋ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਕਿ ਸਰਕਾਰਾਂ ਤੱਕ ਪਹੁੰਚੇ ਅਤੇ ਜਿਹੜੇ ਬੰਦੇ ਹੁਣ ਠੇਕੇਦਾਰ ਨੇ ਸੜਕਾਂ ਦੇ, ਹੈਂ, ਨੌਕਰੀਆਂ ਕਰਦੇ ਨੇ, ਸਰਕਾਰੀ ਜੋਬ ਕਰਦੇ ਨੇ, ਉਹ ਆਪਣਾ ਫਰਜ਼, ਡਿਊਟੀ ਦਾ ਫਰਜ਼ ਨਿਭਾਉਣ ਸਹੀ ਤਰੀਕੇ ਦੇ ਨਾਲ। ਹੁਣ ਦੇਖੋ, ਸਰਕਾਰੀ ਨੌਕਰੀਆਂ ਕਿੰਨੀਆਂ ਔਖੀਆਂ ਮਿਲਦੀਆਂ ਨੇ, ਪਰ ਕਈਆਂ ਦੇ ਜਾਨਾਂ, ਮਾਵਾਂ ਦੇ ਪੁੱਤ ਚਲੇ ਜਾਂਦੇ ਨੇ ਇਹਨਾਂ ਦੀਆਂ ਗਲਤੀਆਂ ਕਰਕੇ। ਹੁਣ ਜੇਕਰ ਕੋਈ ਵੀ ਇਸ ਸਮੇਂ ਆ ਕੇ ਦੇਖ ਲਵੇ, ਇਸ ਸਮੇਂ ਆ ਕੇ ਦੇਖ ਸਕਦੇ ਹੋ। ਇਸ ਸਮੇਂ ਨਾ ਜਿਹੜਾ ਆਪਣਾ ਕਿ ਪਟਿਆਲਾ ਰੋਡ ਆ, ਸਰਹਿੰਦ ਰੋਡ ਆ ਜਿਹੜਾ ਇਹ, ਜਿਵੇਂ ਕਿ ਪਿੰਡ ਰੁੜਕੀ ਤੋਂ ਲੈ ਕੇ ਚੌਰ ਵਾਲਾ ਪਿੰਡ ਤੱਕ ਨਾ ਜਿਹੜੀ ਇਹ ਰੋਡ ਆ, ਬਿਲਕੁਲ ਇੰਨੀ ਬਜਰੀ ਇਸ 'ਤੇ ਖਿਲਰੀ ਹੋਈ ਆ। ਰੱਬ ਦਾ ਨਾਂ ਹੈ ਇੱਕ। ਇਹਨਾਂ ਦੇ ਇਹੋ ਜਿਹੇ ਕੰਮਕਾਰ ਨੇ ਜਿਹੜੇ ਉਹਨਾਂ ਪਰ ਛੱਡ ਦਿੰਦੇ ਨੇ, ਜਿਹੜੇ ਵਿਚਾਰੇ ਮਜ਼ਦੂਰ ਹੁੰਦੇ ਨੇ। ਪਰ ਜਿਹੜਾ ਬੰਦਾ ਕੰਮਕਾਰ ਕਰਦਾ, ਕੋਲ ਖੜ੍ਹ ਕੇ ਕੰਮ ਕਰਾਵੇ ਇਸ ਨੂੰ। ਅਤੇ ਉੱਥੇ ਕੋਈ ਰਾਤ ਨੂੰ ਜਿਹੜੇ ਚਮਕਣੇ ਵਾਲੀ ਚੀਜ਼ਾਂ ਨਹੀਂ ਹੁੰਦੀਆਂ, ਉਹ ਰੱਖਣੀਆਂ ਚਾਹੀਦੀਆਂ ਨੇ ਤਾਂ ਜੋ ਕਿ ਪਤਾ ਲੱਗੇ ਰੋਡ ਦਾ ਵੀ ਇੱਥੇ ਰੋਡ ਦਾ ਕੰਮ ਚੱਲ ਰਿਹਾ ਏ, ਵੀ ਇੱਥੇ ਸਾਈਡ 'ਤੇ ਹੋ ਕੇ ਮਸ਼ੀਨਰੀ ਲੰਘੇ ਕੋਈ ਵੀ। ਹਾਂਜੀ, ਬਾਕੀ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਵੀਰ ਮੇਰੇ, ਭੈਣ ਭਰਾ ਜਿਹੜੇ ਵੀ ਆਪਣੇ ਨਾਲ ਵੀਡੀਓ 'ਤੇ ਇਸ ਸਮੇਂ ਨਾਲ ਜੁੜ ਰਹੇ ਨੇ, ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿ ਇਹ ਪ੍ਰਸ਼ਾਸਨ ਤੱਕ ਪਹੁੰਚ ਜਾਵੇ ਵੀਡੀਓ ਅਤੇ ਜਿਹੜੀ ਇਹ ਸੜਕ ਆ ਵਧੀਆ ਤਰੀਕੇ ਨਾਲ ਬਣੇ ਔਰ ਇਹਦੀ ਸਫਾਈ ਨਾਲ ਕੰਮ ਹੋਵੇ। ਇਹ ਇੰਨੀ ਜਿਹੜੀ ਰੋਡ ਤਾਂ ਬਣ ਰਹੀ ਹੈ, ਇਸ ਦੇ ਉੱਪਰ ਇੰਨੀ ਬਜਰੀ ਖਿਲਾਰੀ ਹੋਈ ਹੈ, ਜਿਵੇਂ ਕਿ ਫਰੀ ਓ ਆਈ ਵੀ ਆ ਪਿੱਛੋਂ ਬਜਰੀ। ਇਹ ਜਿਹੜੀ ਬਜਰੀ ਹੈ ਨਾ, ਇੰਨੀ ਖਿਲਰੀ ਹੋਈ ਆ, ਮੋਟਰਸਾਈਕਲ ਉੱਪਰੋਂ ਫਿਸਲ ਫਿਸਲ ਕੇ ਗਿਰ ਰਹੇ ਨੇ ਇੱਥੇ। ਹਾਂਜੀ, ਮੈਂ ਇਸ ਲਈ ਲਾਈਵ ਕੀਤਾ ਇਹ ਵੀਡੀਓ ਨੂੰ। ਮੈਂ ਅੱਜ ਦੂਸਰੀ ਵਾਰ, ਤੀਸਰੀ ਵਾਰ ਬਚਿਆ ਇਸ ਰੋਡ 'ਤੇ, ਅਤੇ ਮੈਂ ਲਾਈਵ ਤਾਂ ਕੀਤਾ ਏ। ਤਾਂ ਇਹ ਕਈ ਗੱਡੀਆਂ ਦੇ ਨੁਕਸਾਨ ਵੀ ਹੋ ਰਹੇ ਨੇ, ਕਈਆਂ ਦੇ ਹਾਦਸੇ ਹੋ ਰਹੇ ਨੇ, ਐਕਸੀਡੈਂਟ ਹੋ ਰਹੇ ਨੇ, ਕਈਆਂ ਦੇ ਜਾਨਾਂ ਵੀ ਚਲੀਆਂ ਜਾਂਦੀਆਂ ਨੇ ਇਹਨਾਂ ਦੇ ਐਕਸੀਡੈਂਟਾਂ ਦੇ ਵਿੱਚ, ਕਿਉਂਕਿ ਬਜਰੀ ਦੇ ਵਿੱਚ ਮੋਟਰਸਾਈਕਲ ਘੁੰਮ ਜਾਂਦਾ, ਕੋਈ ਵੀ ਵਹੀਕਲ ਨਾ ਕੋਈ ਬ੍ਰੇਕਾਂ ਲਗਾ ਸਕਦਾ ਏ। ਰਾਤ ਨੂੰ ਤਾਂ ਵੈਸੇ ਨਹੀਂ ਪਤਾ ਲੱਗਦਾ ਹੈਗਾ ਰੋਡ ਦਾ। ਅਤੇ ਆਪਾਂ ਤਾਂ ਆਪਣਾ ਫਰਜ਼ ਨਿਭਾ ਦਿੱਤਾ ਵੀਡੀਓ ਲਾਈਵ ਕਰਕੇ ਦੋਸਤੋ, ਅਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ। ਅਤੇ ਵੀਡੀਓ ਆਪਾਂ ਇਹ ਨਹੀਂ ਕਹਿੰਦੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਂ ਤਾਂ ਇਹੀ ਕਹਿੰਦਾ ਵੀਡੀਓ ਨੂੰ ਸ਼ੇਅਰ ਕਰੋ। ਇਸ ਨੂੰ ਸ਼ੇਅਰ ਕਰਨ ਦਾ ਤਰੀਕਾ ਇਹ ਹੁੰਦਾ, WhatsApp 'ਤੇ ਸ਼ੇਅਰ ਕਰ ਦਿਓ ਤੁਸੀਂ, ਅਤੇ ਜਿਹੜੇ WhatsApp ਵਾਲੇ ਨੇ ਉਹ ਅੱਗੇ ਲਿੰਕ ਸ਼ੇਅਰ ਕਰ ਦੇਣਾ, ਜਿਹੜੇ ਕੀ ਇਹ ਵੱਧ ਤੋਂ ਵੱਧ ਪ੍ਰਸ਼ਾਸਨ ਤੱਕ ਪਹੁੰਚ ਜਾਵੇ ਵੀਡੀਓ। ਅਤੇ ਆਪਾਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ।